اسی خربوز بڑھی مائی جو رات نو کھیت دی رکھوالی دی بیٹھی اسی خربوز لے جائے پھل تو پلنا بیچاری رات نو رکھوالی کر دی سی پجی ہوئی آئی اور نو خیال آیا اس انے خوج کوئی گر گیا رسا پاک ہے انہیں سکرات نو کڑے کٹیا دھنواد کیتا سکرات نے اور آخیا مائی تیرا بہت بہت دھنواد میں جوتشی ہاں تو میرے دیکھ پروکدار کیتا ہے کہ میں ہونے اس لئے بدلے تیری کو سیوا کرنا چاہنا تو میرے کو کل آمی میں تیرا ہاتھ ہوئے کھانگا کہ میں تیرا بھوشتہ سانگا میں جوچی ہوں میں جونی ہوں کی کچھ تیرے نہ لگے ہوئے گا میں سب کچھ دس دستے آگا تو آ میرے کو تو مائی کہن لگی اے میرے بچے میری کو نہ کری میں نہیں آمنا ہاں ਸੁਭਰਾਜ ਕਹਿੰਦਾ ਮੇਰੇ ਕੋਲ ਤੇ ਲੈਂ ਲੱਗੇ ਰਹਿੰਦੀ ਲੋਕੀ ਪਹਿਲੇ ਵਕਤ ਮੰਗਦੇ ਨੇ بڑے بڑے ਉਲਮਾ بڑے بڑے ਬਾਦਸ਼ਾਹ ਹਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਲਿਖਾਉਂਦੇ ਨੇ ਉਹਦੇ ਅਸਰ ਅੱਜ ਵੀ ਮੌਜੂਦ ਹੈ ਮੈਂ ਅਰਜ਼ ਕਰਨਾ ਜਦੋਂ ਭਾਰਤ ਵਿੱਚ ਇਲੈਕਸ਼ਨ ਹੁੰਦੇ ਨੇ ਨਾ ਤੇ ਜਿੰਨੇ ਕੈਂਡੀਡੇਟ ਖੜੇ ਹੋ ਉਹਨਿੰਨਾਂ ਜੋਛੀਆਂ ਦੇ ਚੱਕਰੇ ਪੈਨਨ ਕਦੋਂ ਫਾਰਮ ਦਾਖਲ ਕਰੀਏ ਜਿੱਦ ਜਾਵਾਂਗੇ ਤੇ ਨਹੀਂ ਜਾਵਾਂਗੇ ਪਰ ਸਿੰਘ ਵੀ ਜਾਂਦੇ ਨੇ ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰੱਖਵਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਜਿੱਤ ਆਉਂਦੇ ਨੇ ਫੇਲੀ ਮੈਲਸ ਕਰਦੇ ਆ ਜੋਤਸਿਆਂ ਦੇ ਚੱਕਰਾਂ 'ਚ ਪੈ ਰਹੇ ਨੇ ਸਾਰੇ ਫੜ ਕੇ ਦੇਸ਼ ਨੂੰ ਚਲਾਣਗੇ ਇਹ ਲੋਕ ਦੇਸ਼ ਨੂੰ ਚਲਾਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਉਣ ਦੀ ਜਾਚ ਨਹੀਂ ਆਉਂਦੀ ਅਜੇ ਆਪਣਾ ਜੀਵਨ ਚਲਾਉਣ ਦੀ ਜਾਚ ਨਹੀਂ ਆਉਂਦੀ ਪਏ ਨੇ ਜੋਤਸਿਆਂ ਦੇ ਚੱਕਰਾਂ 'ਚ ਔਰ ਸਹੀ ਮੈਂ ਦੱਸਦਾ ਮੈਂ بڑے بڑے ਮੁਦੱਬਰ بڑے بڑے ਸਿਆਣੇ ਤਾਂਤ੍ਰਿਕ ਲੋਕਾਂ ਦੇ ਚੱਕਰ 'ਚ ਪੈ ਰਹੇ ਨੇ ਜੋਤਸਿਆਂ ਦੇ ਚੱਕਰ 'ਚ ਪੈ ਰਹੇ ਨੇ ਕਹਿੰਦੇ ਉਹ ਮਾਏ ਕਹਿਣ ਲੱਗੀ ਲੱਗਦਾ ਬਹੁਤ ਸਿਆਣੀ ਸੀ ਭਈ ਮੇਰੀ ਉਡੀਕ ਨਾ ਕਰੀ ਮੈਨੇ ਆਣਾ ਭਈ ਮੇਰੇ ਕੋਲ ਤੇ بڑے بڑے ਹਕਮਰਾਨ ਆਦੇ ਨੇ ਫੁਲਮਾ ਆਉਂਦੇ ਨੇ ਸਿਆਣੇ ਆਉਂਦੇ ਨੇ ਧਰਵਾਨ ਆਉਂਦੇ ਨੇ ਗੁੜਵਾਨ ਆਉਂਦੇ ਨੇ ਮੈਂ ਉਹਨਾਂ ਦਾ ਭਵਿੱਖ ਦੱਸਣਾ ਤੇ ਤੂੰ ਮੇਰੇ ਕੋਲ ਨਹੀਂ ਆਣਾ ਚਾਹੁੰਦੀ ਕਿਉਂ ਆਪੇ ਕਾਰਨ ਕੀ ਹੈ ਉਹ ਗੁੰਡੀ ਮਾਂ ਕਹਿਣ ਲੱਗੀ beta ਗੱਲ ਹੈ ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੂਜ ਗਿਰ ਜਾਣਾ ਹੈ ਰਾਤ ਤੇ ਮੇਰਾ ਕੀ ਖਾਗਦਸ ਹੈ ਕਿ ਮੈਂ ਕਦੋਂ ਕੂਝ ਕਰਨਾ ਹੈ ਮੇਰੇ ਬਾਰੇ ਕੀ ਖਾਗਦਸ ਹੈ ਕਦੇ ਨਾ ਘੜ ਆ ਕੇ ਸੁਗਰਾਦ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ ਜਲਾ ਦਿੱਤੀਆਂ ਕਿੰਨੀ ਜੰਗਲ ਕਹਿੰਦਾ ਲੈ ਦੁਨੀਆ ਦਾ ਦਸਦਾ ਪਰਦਾ ਮੈਂ ਕੱਲ ਕੀ ਹੋਣਾ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੋਜ ਕਰਨਾ ਹੈ ਇਹ 100% ਝੂਠ ਹੈ ਜੋ ਕੋਈ ਜੋਤਸ਼ੀ ਤੁਹਾਨੂੰ ਕਹਿੰਨ ਮਨੋਵਿਗਿਆਨਿਕ ਨੁਕਤੇ ਹੁੰਦੇ ਨੇ ਪੜੀ ਬੋਲੇ ਪੰਦਾ ਲਾਭ ਠਾਣੇ ਇਸ ਚੱਕਰ ਚ ਕਦੀ ਨਾ ਪੈਣਾ ਸਦਗੁਰ ਦੀ ਬਾਣੀ ਦਾ ਫੈਸਲਾ ਬੀਰੋ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕੱਲ ਕੀ ਹੋਣਾ ਹੈ ਪ੍ਰਭੂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਬੀਰੋ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਚੋਂ ਕਿ ਕਿਸੇ ਕੋਲ ਪੁੱਛਦਾ ਨਹੀਂ ਕਿਸੇ ਨੂੰ ਦੱਸਦਾ ਨਹੀਂ ਤਾਂ ਕੁਝ ਨਹੀਂ ਪਤਾ ਕੱਲ ਸਡੇ ਨਾਲ ਕੀ ਹੋਣਾ ਹੈ ਪਰਸੋਂ ਸਡੇ ਨਾਲ ਕੀ ਹੋਣਾ ਹੈ ਅਕਾਲ ਪੁਰਖ ਨੂੰ ਪਤਾ ਹੈ ਤੇ ਜਦ ਉਸ ਨੂੰ ਸਭ ਕੁਝ ਪਤਾ ਤੇ ਉਹਦੇ ਨਾਲ ਜੋੜੋ ਗੱਲ ਮੁਕਾਓ ਜੰਗਲ ਸਾਰੇ ਖਤਮ ਕਰੋ ਕਿਉਂ ਇਹ ਨਿਕੰਮੇ ਚੱਕਰਾਂ ਵਿੱਚ ਪਾਓ ਗੁਰਨਾਣਿ ਗੁਰਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰ ਵਿੱਚ ਨਹੀਂ ਪਾਇਆ ਪਰ ਭਾਈ ਗੁਰਦਾਸ ਜੀ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਇਸ ਵਕਤ ਮੇਰਾ ਹੈ ਜੋ ਹੈ ਇਸ ਸਬਜੈਕਟ ਨੂੰ ਮੈਂ ਸ਼ੁਰੂ ਕਰਨਾ ਚਾਹੀਦਾ ਭਾਈ ਗੁਰਦਾਸ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਖੈਰ ਮੁਖਤਸਰ ਜੋ ਹੈ ਮੈਂ ਇਸ ਤਰ੍ਹਾਂ ਬਿਰਗੋ ਇਸ ਤਰ੍ਹਾਂ ਦਾ ਜੋਤਸੀ ਨਹੀਂ ਸੀ ਉਹਨੇ ਗ੍ਰਹਿ ਨੇ ਛਤਰਾਂ ਦੀ ਚਾਲ ਦਾ ਅਧਿਐਨ ਕੀਤਾ ਔਰ ਇਸ ਦੇ ਨਾਲ ਪ੍ਰਾਕ੍ਰਿਤਿਕ ਮੰਡਲ ਦੀ ਤਬਦੀਲੀ ਕੀ ਹੁੰਦੀ ਇਸ ਦੰਗ ਦੀ ਖੋਜ ਕਰਦਾ ਰਹੇ ਇਹ ਕੈਲਿਕ ਸਾਇੰਟਿਸਟ ਸੀ ਇਹ ਵਿਗਿਆਨਕ ਧਾਰਮਿਕ ਵੀ ਸੀ ਪਰ ਸਾਇੰਟਿਸਟ ਵੀ ਸੀ ਅਕਸਰ ਸਾਇੰਟਿਸਟ ਧਾਰਮਿਕ ਨਹੀਂ ਹੁੰਦੇ ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ ਪਰ ਇਹ ਦੇ ਕੋਲ ਦੋਵੇਂ ਗੱਲ ਸਨ ਕਿ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਐਨ ਕਰਨ ਵਾਲਾ ਵੀ ਸੀ ਇਹਨੇ ਗੱਲ ਦਾਵੇ ਨਾਲ ਕਹੀ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ اگر کسی دا من بدل گیا جب دیا جب جپدیاں تو اس دا تن بھی بدلے گا با. من کا پراؤ تنگا کیونکہ دیکھتے ہیں جب اور ہو جاند. من ہوئے کچھ اور ہو جائیں من دنکار ہو چہرہ کچھ ہو جائے من کے پروم ہوئے چہرہ کچھ ہو جائے کئی دفعہ زبان ہاں کر رہی ہوگی اکھان نہ کر رہی ہوں دس پہنت گہرا کئی دفعہ ਜਬਾਨ ਜਿਹੜੀ ਹੈ ਉਹ ਨਾ ਪਈ ਕਰਦੀ ਹੁੰਦੀ ਅੱਖਾਂ ਦੱਸਦੀਆਂ ਨੇ ਹਾਂ ਠੀਕ ਕਹੋ ਕਹਿੰਦੇ ਆਖਦੇ ਕੋਲੋਂ ਝੂਠ ਬੋਲਣ ਦੀ ਸਮਰਤਾ ਨਹੀਂ ਅੱਖ ਸਚਾਈ ਬਿਆਨ ਕਰ ਦਿੰਦੀ ਹੈ ਜਬਾਨ ਝੂਠ ਬੋਲ ਸਕਦੀ ਹੈ ਹਿਰਦੇ ਦੇ ਹਾਵ ਭਾਵ ਅੱਖਾਂ ਦੇ ਪ੍ਰਗਟ ਹੋ ਜਾਂਦੇ ਨੇ ਕਈ ਵਾਰ ਜਦ ਬੰਦਾ ਜ਼ਬਾਨ ਨਾਲ ਕਹਿੰਦਾ ਨਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਹੀ ਦੱਸਦੀਆਂ ਆਪਣੇ ਕੰਮਕ ਬਕ ਕਿਥੋਂ ਮਿਲ ਗਿਆ ਰਸਤੇ ਹੀ ਜ਼ਰੂਰੀ ਕੰਮ ਜਾ ਰਹੇ ਸੀ ਇੱਕ ਥੋੜਾ ਕਰ ਲਿਆ ਆਤਮ ਦੇਂ ਕਹਿੰਦਿਆਂ ਬਹਿ ਚਿਹਰਾ ਦੇਣੀ ਕਹਿੰਦਾ ਪਿਆ ਤੁਲਸੀ ਕਹਿੰਦੇ ਨੇ ਆਵਤ ਹੀ ਹਰ ਛੇ ਨਹੀਂ ਅਰ ਨੈਣ ਨਹੀਂ ਸਨੇ ਤੁਲਸੀ ਤਾਹ ਨਾ ਜਾਏਗੇ ਜੋ ਕੰਚਨ ਵਰਸੇ ਮੈਂ ਕਹਿੰਦਾ ਇਹਨੂੰ ਦੇਖਨੇ ਅਜੇ ਅੱਖਾਂ ਵਿੱਚ ਪਿਆਰ ਨਹੀਂ ਜਾ ਗਿਆ ਚਿਹਰੇ ਤੇ ਮੁਸਕਰਾਹਟ ਨਹੀਂ ਆਈ ਭੁਲਕੇ ਵੀ ਨਾ ਜਾਈ ਉੱਥੇ ਭਾਵੇਂ ਸੋਨੇ ਦੀ ਬਾਰਿਸ਼ ਪਈ ਹੁੰਦੀ ਹੋਵੇ ਭਾਵੇਂ ਹੀਰੇ ਮੋਤੀ ਵਰਸਦੇ ਹੋਣ ਆਵਤ ਹੀ ਹਰ ਛੇ ਨਹੀਂ ਆਦਿ ਮੈਨਾਂ ਨ ਨਹੀਂ ਸਨੇ ਤੁਲਸੀ ਤਾਹ ਨਾ ਜਾਈਏ ਜੋ ਕੰਚਨ ਵਰਸ਼ੇ ਨੇ ਮਨ ਦੇ ਹਾਉ ਬਾਉ ਲਾਜ਼ਮੀ ਚਿਹਰੇ ਤੇ ਪ੍ਰਗਟ ਹੋਦੇ ਨੇ ਤਾਂ ਗੁਰੂ ਨੇ ਕਹਿ ਦਿੱਤਾ ਜਦ ਮੰਦੀ ਦੁਨੀਆ ਬਦਲ ਜਾਂਦੀ ਹੈ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਹੈ ਪ੍ਰਮਾਤਮਾ ਦਾ ਨਾਮ ਜਪ ਜਪ ਕੇ ਤਾਂ ਮਨ ਦੇ ਬਦਲਦੇ ਆ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਨੇ ਆ ਸ਼ਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਵਿੱਚ ਬਣ ਜਾਂਦਾ ਹੈ ਪਦਮ ਪੈਰਾਂ ਵਿੱਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਸੇਨੇ ਪਦਮ ਸੀ ਹਨੂ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਜੇ ਪੈਰ ਦੇ ਸਜੇ ਚਰਨ ਦੇ ਵਿਚ ਪਦਮ ਸੀ ਗੁਰਨਾਮਕ ਦੇਵ ਜੀ ਮਹਾਰਾਜ ਦੇ ਸਜੇ ਹੱਥ ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਵਿਚ ਭਾਈ ਗੁਰਦਾਸ ਇਸ ਦੀ ਬਖਾਲਤ ਕਰਦੇ ਨੇ ਜਾਇ ਸੁਤਾ ਪ੍ਰਭਾਸ ਰੇ ਵਿਚ ਗੋਟੇ ਉੱਪਰ ਪੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਚਿਲਮਿਲ ਦੰਕੇ ਵਾਂਗੋਂ ਤਾਰੇ ਭਾਈ ਗੁਰਦਾਸ ਇਕ ਸ਼ਿਕਾਰੀ ਆਇਆ ਸੰਧਿਆ ਦਾ ਵਕਤ ਤੇ ਬੜੇ ਉਦਾਸ ਸਨ ਕ੍ਰਿਸ਼ਨ ਕਿਉਂਕਿ ਕੁੱਲ ਸਾਰੀ ਮਾਰੀ ਜਾ ਚੁਕੀ ਸੀ ਯਾਦਵਾਂ ਦੀ ਕੁੱਲ ਸਾਰੀ ਖਤਮ ਹੋ ਗਈ ਸੀ ਮਹਾਭਾਰਤ ਦੀ ਜੰਗ ਤੋਂ ਬਾਅਦ ਦਾ ਜ਼ਿਕਰ ਸਭ ਮਾਰੇ ਜਾ ਚੁਕੇ ਸਭ ਖਤਮ ਹੋ ਗਏ ਇਹ ਪ੍ਰਭਾਸਨਾਮ ਦਾ ਧੀਰਜ ਸੋਮਨਾਥ ਮੰਦਰ ਦੇ ਕੋਲ ਹੈ

ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲੇ 'ਚ ਪਦਮ ਹੈ ਜਿਵੇਂ ਮਿਲ ਜਮਕੇ ਵਾਂਗੂ ਤਾਰੇ ਬਦਕ ਆਇਆ ਬਾਦਲਾ ਮਿਰਗੇ ਜਾਨ ਬਾਣ ਲੈ ਮਾਰੇ ਉਹ ਜਿਹੜਾ ਬਦਮ ਸੀ ਉਹ ਅੰਧੇਰੇ 'ਚ ਕਿਉਂਕਿ ਸੰਧਿਆ ਹੋ ਚੁੱਕੀ ਸੀ ਤੇ ਸ਼ਿਕਾਰੀ ਨੇ ਸਮਝਿਆ ਗਿਰੰਦੀ ਅੱਖ ਹੈ ਉਹਨੇ ਖਿੱਚ ਕੇ ਬਾਣ ਮਾਰਿਆ ਸੀਨੇ 'ਚ ਲੱਗਿਆ ਕ੍ਰਿਸ਼ਨ ਨੇ ਇਸੇ ਤਰ੍ਹਾਂ ਦਾ ਅੰਤ ਹੋਇਆ ਇਸੇ ਤਰ੍ਹਾਂ ਇਹ ਲੋਗ ਜਿਹੜੇ ਬੰਦਕ ਨੂੰ ਗਲਵਖੜੀ ਚ ਲਾਇਆ ਕਿ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਉਹ ਰੋਈ ਜਾ ਰਹੀ ਅਸੀਂ ਗੱਲ ਵਿੱਚ ਲੀਤਾ ਕ੍ਰਿਸ਼ਨ ਜੀ ਉਹ ਗਣ ਕੀਤੇ ਹਰਨਾ ਚਦਾਰੇ ਭਾਈ ਗੁਰਦਾਸ ਜੀ ਨੇ ਅਸਲਿਕਾ ਮੁਖਤਸਰ ਮਹਿਰਸ ਕਰਾਂ ਆਪ ਕਹਿੰਦੇ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਇਹੀ ਕੁਝ ਹੋਣਾ ਸੀ ਤੇਰੇ ਹੱਥੋਂ ਹੋਣਾ ਸੀ ਤੂੰ ਰੋ ਨਾ ਐਸਾ ਹੀ ਹੋਣਾ ਸੀ ਐਸੀ ਮੇਰੀ ਮੌਤ ਹੋਣੀ ਸੀ ਚਰਨਾਂ ਚ ਪਦਮ ਹੈ ਪਰ ਜਗਤ ਵਿੱਚ ਜਿੰਨੇ શ્રેષ્ઠ અવਤਾਰੀ ਮੁਰਸ਼ ਹੋਏ ਨੇ ਸਾਰਿਆਂ ਦੇ ਹੱਥਾਂ ਤੇ ਪੈਰਾਂ ਦੇਖਣ ਨੂੰ ਨਹੀਂ ਮਿਲੇਗਾ। ਯਹੋਵੇ ਦੇ ਇਤਿਹਾਸ ਦੇ ਜ਼ਿਕਰ ਨਹੀਂ। ਲੇਕਿਨ ਕੁਛ ਗਦਾ ਹੈ। ਕ੍ਰਿਸ਼ਨ ਦਾ ਹੈ। ਗੋਨਾਨੁਕ ਦਾ ਹੈ। ਗੁਰੂ ਅਮਰਦਾਸ ਜੀ ਦਾ ਵੀ ਹੈ ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾ। ਹਰਿਦੁਆਰ ਦੀ ਗੱਲ ਹੈ। ਸਰਦੀਆਂ ਦੇ ਦਿਨ ਸਨ ਸਤਗੁਰ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਉੱਤੇ ਬੈਠੇ ਐਨ ਚਰਣਾ ਨੂੰ ਪਸਾਰ ਕੇ। چوٹی ہری دوار دا پروہت برامن جو سارے برامنہ دا مکھی مخیسی اور بڑا بدوان سیاح وہ جی دیکھتا ہے پدم چرنا چرن اپنے پیرا تا ٹیک درو امرداس کہیں لگے کہ تو برامن ہے کہ میں تے پلہ خطری ہاں تو برامنوں کے مینوں کے متھا ٹیک ہے میں یاتری ہاں ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਹੈ ਮਹਾਰਾਜ ਤੁਸੀਂ ਵਕਤ ਦੇ అవਤਾਰੀ પુરੁਸ਼ ਹੋ ਤੁਸੀਂ ਕੋਈ ਬੋੜਨ ਬਰਖ ਹੋ ਕਦੇ ਚਰਨਾਂ ਚ ਪਦਮ ਹੈ ਮੈਂ ਦੇਖਿਆ ਕਦੇ ਚਰਨਾਂ ਚ ਪਦਮ ਹੈ ਪਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਦਿੱਤਾ ਉਹ ਚਰਨਾਂ ਨੂੰ ਚੁੰਮ ਲਿਆ ਫਿਰ ਮੱਥਾ ਟੇਕਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਹਾਂ ਕੋਸ ਬ੍ਰਾਹਮਣ ਨੇ ਕਿਹਾ ਮਹਾਰਾਜ ਇਹ ਵੀ ਤੇ ਹੈ ਕਿਸੇ ਦਿਨ ਬ੍ਰਿਕਸ਼ ਬਣੇਗਾ ਤੁਹਾਡੇ ਸੰਸਕਾਰ ਤੁਹਾਨੂੰ ਰੱਬ ਨੇ ਚੁਣਿਆ ਹੈ ਤੁਹਾਨੂੰ ਪਰਮਾਤਮਾ ਨੇ ਚੁਣਿਆ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਆਪਹਾਂਣ ਲਈ ਕੋੜੇ ਚਰਨਾਂ 'ਚ ਪਹੁੰਚ ਗਿਆ ਇਸ ਬ੍ਰਾਹਮਣ ਨੇ ਕਹਿੰਦੇ ਜਿਸ ਜਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ ਸਿਦਾ ਬਾਜ ਸਤਿਗੁਰ ਨੇ ਮਿਲ ਕੇ ਜਾਣ ਲਿਆ ਉਹ ਹੀ ਹੈ ਕੁਝ ਦਿਨ ਸੇਵਾ ਕਰਦਾ ਰਿਹਾ ਤੇ ਸਤਿਗੁਰ ਨੇ ਬੁਲਾ ਲਿਆ ਪੁਰਖ ਆਇਆ ਹੈ ਬੜੀ ਦੂਰੋਂ ਹਰਦوار ਤੋਂ ਕਿ ਤੈਨੂੰ ਹੁਣ ਪੰਜ-ਛੇ ਮਹੀਨੇ ਹੀ ਹੋ ਗਏ ਇੱਥੇ ਸੇਵਾ ਕਰਨਿਆਂ ਵਿਦਵਾਨ ਵੀ ਤੂੰ ਬਣਾਂ ਹੈ ਭਜਨ ਵੀ ਕਰਦਾ ਹੈ ਚਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਹੋਣੀ ਹੈ ਮੰਗ ਲੈ ਕੋਈ ਪੂਰੀ ਕਰ ਦੇਈ ਬ੍ਰਾਹਮਣ ਹੈ ਤੂੰ ਭਾਈ ਸਾਹਿਬ ਆਈ ਸੰਤੋਖ ਸਿੰਘ ਜੀ ਲਿਖਦੇ ਨੇ ਹੱਥ ਜੋੜ ਕੇ ਬ੍ਰਾਹਮਣ ਕਹਿੰ ਲੱਗਾ Hey, بردیو, دیو, نا دیو, ہے گردیو جو دن دو نام نہ دام بہو جن جم پور جائے جو نام دو دھن نہ دو دن بہو جگت نہ سہے جی تیری چولی چن پا دام کی جلک نہ دے ਤੇ ਬੰਦਾ ਜਮਾਂ ਦੀ ਮਾਰ ਸਹਾਰਦਾ ਪਰ ਲੋਕ بگੜ ਜਾਂਦਾ ਹੈ ਤੇ ਜੇ ਤੋਂ ਨਾਮ ਦੀ ਕਣੀ ਇਹ ਛੋ ਮੈਨੂੰ ਦੇ ਦੇਵੇ ਤੇ ਮੇਰੀ ਝੋਲੀ 'ਚ ਧਨ ਨਾ ਪਾਵੇ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ بگੜਦਾ ਗੁਰੂ ਅਮਰਦਾਸ ਤੇ ਜੋ ਕੇ ਨੰਨ ਮੇਰੇ ਦੋਨੋਂ ਨਿਰਮਲ ਅੱਜ ਆਮ ਸਰਪ੍ਰੀਜ਼ ਆ ਗਿਆ ਚਲਾਇ ਸਤਗੁਰੂ ਨੇ ਕੁਝ ਐਸੀ ਮਹਿਲ ਦੀ ਬ੍ਰਿਸ਼ਤੀ ਨਾਲ ਦੇਖਿਆ ਉਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਚੋਲੀ ਸੋਨੇ ਚਾਂਦੀ ਨਾਲ ਵਰ ਦਿੱਤੀ ਜਾਣਾ ਕਹਿੰਦਾ ਮੇਰੇ ਦੋਵੇਂ ਲੋਕ ਸੁਹੇਲੇ ਕਰਦੇ ਤੇ ਧਨ ਗੁਰੂ ਅਮਰਦਾਸ ਨੇ ਖੈਰ ਮੁਖਸ਼ਰ ਮੈਂ ਇਸ ਕਰਾਂ ਚਰਮਾਂਜ ਪਦਮ ਰਸੀ ਹੁਣ ਮੈਂ ਇਸ ਕਰਾਂ ਫੋਨੇ ਛੰਦ ਦੇ ਚਾਹੀਏ ਛੰਦ ਗੁਰੂ ਅਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟਾਂ ਇਸ ਬਾਤ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾਵਾਰ ਬਾਣੀ ਪੜ੍ਹੀ ਹੈ ਛੰਦ ਸਾਹਮਣੇ ਆਇਆ ਹੋਣਾ ਹੈ ਕਿ ਛੰਦ ਗੁਰੂ ਅਰਜਨ ਦੇਵ ਜੀ ਦਾ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਮੇਰੇ ਹੱਥ ਦੇ ਵਿੱਚ ਪਦਮ ਇਹ ਦੂਜੇ ਤੀਜੇ ਚੌਥੇ ਪੰਜਵੇਂ ਦੀ ਗੱਲ ਨਹੀਂ ਸਤਿਗੁਰ ਆਪਣੀ ਗੱਲ ਪੈ ਕਰਦਾ ਕਿਉਂਕਿ ਲਵਜ ਹੈ ਮੇਰੇ ਤੇਰੇ ਨਹੀਂ ਖੁੱਲੇ ਨਹੀਂ ਮੇਰੇ ਹੱਥ ਪਦਮ आंगन सुख वासना सखी निरोग कंठ रतन पेट दुख नासना मेरे हाथ विच पदम इतिहास विच पढन तो नहीं मिलता के गुरु अर्जुन देव जी महाराज दे हाथ विच परम पदम से इतिहास दे खिदजी कर नहीं गुरबानी कसम दी वाणी के ब्रह्म ज्ञान सतगुरु दा छंद कहि देने मेरे हाथ दे विच पदम मेरे हाथ पदम ਆੰਦਨ ਸੁਖ ਬਾਸਨਾ ਮੇਰੇ ਹਿਰਦੇ ਦੀ ਛੇਜ ਦੇ ਸੁਖੀ ਸੁਖ ਹੈ ਔਰ ਕੰਠ ਦੇ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਹੈ ਸਦੀ ਮੇਰੇ ਕੰਨ ਕ ਰਤਨ ਦੇਖ ਦੁਖ ਨਾਸ਼ਨਾ ਇਹ ਪਦਮ ਬਿਰਗੂ ਵਾਲਾ ਪਦਮ ਨਹੀਂ ਜੋ ਬਿਰਗੂ ਕਹਿੰਦਾ ਹੈ ਗੁਰਬਾਣੀ ਇੱਕ ਹੋਰ ਪਦਮ ਨੂੰ ਮੰਦੀ ਉਹ ਮੈਂ ਤੁਹਾਡੇ ਸਾਹਮਣੇ ਰੱਖਦਾ ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਿਆ ਤੋ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ ਬੋਲਾਂ ਵਿੱਚ ਸਤਿ ਆ ਜਾਂਦੀ ਹੈ ਐਸੇ ਹੱਥ ਜੇ ਮਿੱਟੀ ਨੂੰ ਛੂਹਣਗੇ ਤੇ ਸੋਨਾ ਬਣ ਜਾਵੇਗਾ بگੜਦੇ ਹੋਏ ਕੰਮ ਨੂੰ ਛੂਹਣਗੇ ਤਾਂ ਮੇਰ ਹੋ ਜਾਏਗਾ ਪ੍ਰਾਚੀਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਪੁਲ ਬਣਾਣਾ ਹੈ ਕੋਈ ਸੜਕ ਬਣਾਣੀ ਹੈ ਕੋਈ ਧਾਰਮਿਕ ਮੰਦਰ ਬਣਾਣਾ ਹੈ ਜਾਂ ਆਪਣਾ ਘਰ ਬਣਾਣਾ ਹੈ ਬਈ ਨਹੀਂ ਪੱਥਰ ਉਸ ਤੋਂ ਰਖਵਾइए ਤੇਰੇ ਹੱਥਾਂ 'ਚ ਬਰਕਤ ਹੈ ਹੋ ਤੇ ਉਹ ਜਿਹੜੀਆਂ ਦੇ ਕੰਮ ਆਲੇ ਲੋਕੀ ਬੇਬਰਕਤੀ ਹੱਥ ਲੱਭਦੇ ਨੇ ਖਾਸ ਕਰਕੇ ਰਾਜਨੀਤਿਕ ਸਾਡੇ ਬੇਸ਼ੇਜ ਮੈਂ ਦੇਖਿਆ ਸੜਕ ਦਾ ਉਦਘਾਟਨ ਕਰਾਉਂਦੇ ਨੇ ਪੁਲਾਂ ਦਾ ਉਦਘਾਟਨ ਕਰਾਉਂਦੇ ਨੇ ਕਿਸੇ ਬਿਲਡਿੰਗ ਦਾ ਨਹੀਂ ਪੱਥਰ ਰਖਾਉਂਦੇ ਨੇ ਬਸ ਪੱਥਰ ਹੀ ਰਹਿ ਜਾਂਦਾ ਜਿਹੜਾ ਰੱਖ ਜਾਂਦੇ ਨੇ ਬਾਕੀ ਕੱਖ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਬਸ ਪੱਥਰ ਹੀ ਰਹਿ ਜਾਂਦਾ ਲੋਕੀ ਬੇਬਰਕਤੀ ਹੱਥ ਹੱਥ ਵਿੱਚ ਕੁਝ ਵੀ ਨਹੀਂ ਸਤਗੁਰ ਆਪ ਕਹਿੰਦੇ ਨੇ ਜਿਸ ਦੇ ਕੰਠ ਦੇ ਪ੍ਰਭੂ ਦਾ ਨਾਮ ਨੇ ਹਿਰਦੇ ਦੇ ਚਾਨਣਾ ਨਹੀਂ ਉਹਦੇ ਹੱਥ ਕਿਤਨੇ ਬਰਕਤਿੰ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਵ ਜੇ ਉਹ ਕਲਚਨ ਨੂੰ ਹੱਥ ਲਾਵੇ ਖੇ ਉਹ ਸੇ ਤੀਰ ਲੱਗ ਜਾਣਾ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬੰਦੇ ਉਹ ਕੰਮ ਨੂੰ ਹੱਥ ਲਾਏਗਾ ਵਿਗੜ ਜਾਏਗਾ ਚਲਦੇ ਵਹੀਰ ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ

ਕੁਝ ਕੰਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ ਕੁਝ ਕੰਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕੰਮ ਐਸੇ ਨਹੀਂ ਨਾ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਹੁੰਦੇ ਹੈ ਉਹਦੇ ਲਈ ਅਧਿਆਤਮਿਕ ਬਲ ਚਾਹੀਦਾ ਹੈ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧਨ ਮਿਲਦਾ ਹੈ ਚੰਗਾ ਭੋਜਨ ਖਾ ਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਕੋਠੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਵੱਧਦੀ ਹੈ ਪਰਮਾਤਮਾ ਦਾ ਨਾਮ ਜਪਦੇ ਆ ਰੂਹਾਨੀ ਸ਼ਕਤੀ ਵੱਧਦੀ ਹੈ ਇਹ ਸ਼ਕਤੀ ਨਹੀਂ ਇਸ ਦੀ ਕਮੀ ਇਹ ਬਾਤ ਹੈ ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਕਿ ਉਹ ਹੈ ਨਾਮ ਜਪਦੇ ਆ ਜਪਦੇ ਆ ਜਦ ਨਾਮ ਕੰਠ ਦੇ ਵਿੱਚ ਵਸ ਜਾਂਦਾ ਹੈ ਹਿਰਦੇ ਵਿੱਚ ਵਸ ਜਾਂਦਾ ਹੈ ਹੱਥ ਦੇ ਵਿੱਚ ਬਰਕਤਾਂ ਆ ਜਾਂਦੀਆਂ ਨੇ ਪਦਮ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਦੇਖ ਦੁਖਨਾਸਨਾ ਇੱਕ ਮਿੰਟ ਹੋਰ ਆਪ ਜੀ ਦਲਵਾ ਫਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਆਂ ਬੱਟਾਂ ਦਾ ਸਹੀਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਾਠ ਕਹਿਣ ਲੇ ਹੈ ਗੁਰੂ ਅਮਰਦਾਸ ਬਾਰਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾ ਜੋ ਤਿੰਨ ਲੋਕਾਂ ਅੰਦਰ ਮੋ ਹੈ ਹੈ ਗੁਰੂ ਅਮਰਦਾਸ ਬੜਾ ਜਿਹੜਾ ਦਹਿਣਾ ਹੱਥ ਹੈ ਇਹਦੇ ਚ ਬਾਰਜ ਹੈ ਕਮਲ ਹੈ ਬਦਨ ਹੈ ਮੈਂ ਹੁਣੇ ਅਰਜ਼ ਕੀਤੀ ਹੈ पदम ਦੇ अनेका ਨਾਮ ਨੇ ਪਦਮ ਨੂੰ ਬਾੜਜ ਕਹਿੰਦੇ ਨੇ ਪਦਮ ਨੂੰ ਸੋਰਬ ਕਹਿੰਦੇ ਨੇ ਪਦਮ ਨੂੰ ਕਾਲੀ ਕਹਿੰਦੇ ਨੇ ਪਦਮ ਨੂੰ ਕਮਲ ਕਹਿੰਦੇ ਨੇ ਔਰ ਇਸ ਤੋਂ ਇਲਾਵਾ अनेका ਨਾਮ ਵਿੱਚ ਸ਼ਬਦ ਗੋਲਦੇ ਇਸ ਕਮਲ ਕੋਲ ਦੇ ਪੜੇ ਬਹੁਤ سارے ਨਾਮ ਇਤਨੇ ਬਾੜਜ ਸ਼ਬਦ ਵਰਤੇ ਪੈਨੇ பட் ਬਾੜਜ ਕਰਦਾ ਹਣੇ ਤੁਹਾਡਾ ਜਿਹੜਾ ਦੇਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਪਦਮ ਹੈ ਇਤਿਹਾਸ ਕਹਿੰਦਾ ਚਰਮਾ ਚ ਪਦਮ ਸੀ ਹੱਥਾਂ ਚ ਨਹੀਂ ਸੀ ਇਤਹੀ ਮਤਲਬ ਸਪੱਸ਼ਟ ਹੋ ਜਾਏਗਾ ਇਤਿਹਾਸ ਵਿੱਚ ਇਹ ਹੈ ਕਿ ਸਤਗੁਰੂ ਦਾ ਜਿਹੜਾ ਸੰਜਾ ਚਰਮ ਸੀ ਪਦਮ ਉਸ ਦੇ ਸੀ ਬ੍ਰਾਹਮਣ ਉਹ ਕਹਿ ਲਿਆ ਗਿਆ ਸੀ ਹਰੀਦואר ਵਿੱਚ ਪਰ ਉਹਨੇ ਮਤਲਬ ਹੀ ਕਿਹਾ ਸੀ ਪਰ ਪਟ ਪੈ ਕਹਿੰਦੇ ਨੇ ਏ ਗੁਰੂ ਅਮਰਦਾਸ ਜੋ ਤੁਹਾਡਾ ਡੈਣਾ ਹੱਥ ਹੈ ਇਹਦੇ ਵਿੱਚ ਪਦਮ ਹੈ ਜੋ ਕਿ ਇਤਿਹਾਸ ਵਿੱਚ ਲਿਖਿਆ ਹੈ ਕਿ ਡੈਣੇ ਪੈਰ ਵਿੱਚ ਪਦਮ ਸੀ ਤੇ ભગੁਰੂ ਵਾਲਾ ਪਦ ਮੈਂ ਜੋ ਭਗੁਰੂ ઋષਿ ਕਹਿੰਦੇ ਜੋ ਭਟ ਕਹਿ ਰਹੇ ਨੇ ਇਹ ਦੇਹ ਨੇ ਹੱਥ ਦੇ ਪਦਮ ਹੈ ਤੇ ਉਹ ਪਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ ਜਿਸ ਨੂੰ ਗੁਰਬਾਣੀ ਦੇ ਸਿਧਾਂਤ ਦੇ ਕੋਲ ਕਹਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੈ ਹੱਥਾਂ ਦੀ ਬਰਕਤਾਂ ਆਉਂਦੀਆਂ ਜੋ ਨਾਮ ਜਪਦਾ ਹੈ ਬੋਲਾਂ ਦੀ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ ਦੀ ਕ੍ਰਾਂਤੀ ਆਵੇਗੀ ਲਾਜ਼ਮੀ ਆਵੇਗੀ ਉਹਦੇ ਤਰ ਜਿੱਥੇ ਪਹਿਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਦੇ ਹੱਥ ਜਿਸ ਨੂੰ ਛੋਣਗੇ ਕੁਛ ਨਾ ਕੁਛ ਗਲ ਤਾਮੀਰ ਹੋਵੇਗੀਵੇਂ ਨਹੀਂ ਉਦੇ ਬੋਲ ਕੁਛ ਨਾ ਕੁਛ ਪਲਟਾ ਲੈਣਗੇਵੇਂ ਨਹੀਂ ਬਾੜਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾਂ ਜੋ ਤਿੰਨ ਲੋਕਾਂ ਅੰਤਰ ਮੋਹੇ ਏ ਹਨਗੁਰੂ ਅਮਰ ਰਾਗ ਫੜੇ ਦਾਏ ਹੱਥ ਦੇਚ ਬਾੜਜ ਪਦਮ ਹੈ ਫੜੇ ਬਾਏ ਹੱਥ ਦੇ ਛਲੀਆਂ ਨੇ ਖਾਲੀ ਨਹੀਂ ਹੈ ਹੱਥ ਇਹ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਹੱਥ ਨਾਲ ਵੀ ਹੱਥੇ ਪਦਮ ਹੈ ਇਹ ਹੱਥ ਜਿ ਲੇਢੀ ਆਵੇਂ ਵਰਤਨ ਵਿੱਚ ਤੇਰੇ ਹੱਥ ਰੱਖੋ ਸਿਰ ਤੇ ਹੱਥ ਰੱਖੋ ਹੁਣ بڑے ਸੰਤ ਅਸੀਸਾਂ ਦਿੰਦੇ ਰਹਿ ਜਾਂਦੇ ਹੁੰਦਾ ਕੱਖ ਨਹੀਂ ਖਾਲੀ ਹੱਥ ਕੁਝ ਵੀ ਨਹੀਂ ਹੱਥਾਂ 'ਚ ਕੁਝ ਨਹੀਂ ਹੱਥਾਂ 'ਚ ਬਰਕਤ ਆਉਂਦੀ ਹੈ ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਹਾਕ ਅਕਸੀਨ ਬਣੇਗੀ ਹਾਕ ਦੇ ਪਲਟਾਇਗਾ ਖੈਰ ਮੁਖਤਸਰ ਜੋ ਹੈ ਮੈਂਸ ਕਰਾਂ ਪਾਤਕੈ ਨੇ ਫੜਾ ਬਾਇਆ ਹੱਥ ਵੀ ਖਾਲੀ ਨਹੀਂ ਉਹ ਜਰੇ ਨਹੀਂ ਆਣੇ ਰੇਧੇ ਬਸੇ ਅਕਿਓ ਸੋਏ ਰਸਤੇ ਨਹੀਂ ਜਾਂਤੋਂ ਥੜਾ ਮੁਖੜਾ ਮੂੰਹ ਪ੍ਰਸਨਾ ਇਹ ਵੀ ਖਾਲੀ ਨਹੀਂ ਇਸ ਵਿੱਚ ਸਿੱਧੀਆਂ ਵਸਦੀਆਂ ਤੁਸੀਂ ਜੋ ਕੁਝ ਬੋਲੋਗੇ ਹੋ ਜਾਏਗਾ ਥੜੇ ਪਾਏ ਹੱਥ ਦੇ ਚ ਰੇਲੀਆਂ ਸਜੇ ਚ ਪਦਮ ਮੂੰਹ ਦੇ ਚ ਬਰਕਤਾਂ ਸਿੱਧੀਆਂ ਬਾਰਜ ਕਾ ਕਰਦਾ ਹਣੇ ਸਿੱਧ ਸਨ ਮੁਖ ਮੁਖ ਜੋ ਹੈ ਰਿਦ ਬਸੇ ਬਾਗ ਜੋ ਤੀਨ ਲੋਕਾਂ ਅੰਦਰ ਮੋਹੇ ਇਹ ਸਭ ਕੁਝ ਕਿਸ ਤਰ੍ਹਾਂ ਹੋ ਗਿਆ ਭੱਤ ਕਹਨੇ ਨੇ ਰਿਦੇ ਬਸੇ ਅਕੇ ਲੋ ਸੋਰਸ ਤੇਨ ਹੀ ਜਾਤੋ ਮੁਖੋਂ ਭਗਤ ਉchre ਅਮਰਗੁਰ ਕੀ ਤਰੰਗ ਰਾਤੋ ਏ ਗੁਰ ਅਮਰਦਾਸ ਥੜੇ ਰਿਦੇ ਵਿੱਚ ਉਹ ਇੱਕ ਰਸ ਪ੍ਰਮਾਤਮਾ ਜਦੋਂ ਦਾ ਆਣ ਕੇ ਬਰਾਜਮਾਨ ਹੋਇਆ ਥੋੜੇ ਹੱਥ ਦੇ ਚ ਪਦਮ ਬਣ ਗਿਆ ਥੜੇ